ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਿ ਕੋਈ ਤੁਹਾਡੀ ਕਦਰ ਨਾ ਸਮਝੇ ਤਾਂ ਕਰੋ ਆਹ ਸੱਤ ਕੰਮ। ਅੱਜ ਅਸੀਂ ਗੱਲ ਕਰਾਂਗੇ ਉਸ ਵਿਸ਼ੇ ਬਾਰੇ ਜੋ ਹਰ ਇਨਸਾਨ ਦੇ ਜੀਵਨ ਵਿੱਚ ਕਦੇ ਨਾ ਕਦੇ ਆਉਂਦਾ ਹੈ। ਤੁਸੀਂ ਵੀ ਸੋਚਿਆ ਹੋਵੇਗਾ ਕਿ ਕਿਉਂ ਕੁਝ ਲੋਕ ਤੁਹਾਡੀ ਮਿਹਨਤ, ਤੁਹਾਡੇ ਜਜ਼ਬਾਤਾਂ ਅਤੇ ਤੁਹਾਡੀ ਕਾਬਲੀਅਤ ਨੂੰ ਨਹੀਂ ਸਮਝਦੇ। ਇਹ ਅਹਿਸਾਸ ਬਹੁਤ ਦੁਖਦਾਈ ਹੁੰਦਾ ਹੈ, ਜਿਵੇਂ ਕਿ ਤੁਸੀਂ ਆਪਣੀ ਪੂਰੀ ਜਾਨ ਲਾ ਕੇ ਕਿਸੇ ਨੂੰ ਪਿਆਰ ਕਰੋ ਅਤੇ ਉਹ ਤੁਹਾਡੇ ਪਿਆਰ ਨੂੰ ਨਜ਼ਰਅੰਦਾਜ਼ ਕਰ ਦੇਵੇ। ਮੈਨੂੰ ਯਾਦ ਆਉਂਦੀ ਹੈ ਇੱਕ ਕਹਾਣੀ ਇੱਕ ਨੌਜਵਾਨ ਲੜਕੇ ਦੀ, ਜਿਸ ਨੂੰ ਨਾਮ ਦਵਾਂਗੇ ਅਮਨ। ਅਮਨ ਨੇ ਆਪਣੀ ਨੌਕਰੀ ਵਿੱਚ ਦਿਨ ਰਾਤ ਮਿਹਨਤ ਕੀਤੀ, ਨਵੇਂ ਆਈਡੀਆਜ਼ ਨਾਲ ਕੰਪਨੀ ਨੂੰ ਅੱਗੇ ਵਧਾਇਆ, ਪਰ ਉਸ ਦੇ ਬੌਸ ਨੇ ਕਦੇ ਵੀ ਉਸ ਨੂੰ ਕ੍ਰੈਡਿਟ ਨਹੀਂ ਦਿੱਤਾ। ਹਰ ਵਾਰ ਉਸ ਨੂੰ ਲੱਗਦਾ ਕਿ ਉਹ ਅਦਿੱਖ ਹੈ, ਜਿਵੇਂ ਕਿ ਉਸ ਦੀ ਕੋਸ਼ਿਸ਼ਾਂ ਨੂੰ ਕੋਈ ਨਹੀਂ ਵੇਖ ਰਿਹਾ। ਇੱਕ ਦਿਨ ਉਹ ਘਰ ਆ ਕੇ ਰੋ ਪਿਆ। ਉਸ ਨੂੰ ਲੱਗਾ ਕਿ ਜੀਵਨ ਵਿੱਚ ਕੁਝ ਨਹੀਂ ਬਚਿਆ। ਪਰ ਫਿਰ ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਨੂੰ ਬਦਲੇਗਾ। ਇਹ ਕਹਾਣੀ ਸਿਰਫ ਅਮਨ ਦੀ ਨਹੀਂ, ਬਲਕਿ ਹਜ਼ਾਰਾਂ ਲੋਕਾਂ ਦੀ ਹੈ ਜੋ ਰੋਜ਼ਾਨਾ ਇਸ ਅਹਿਸਾਸ ਨਾਲ ਲੜਦੇ ਹਨ। ਅਸੀਂ ਅੱਜ ਤੁਹਾਨੂੰ ਦੱਸਾਂਗੇ ਉਹ ਸੱਤ ਕੰਮ ਜੋ ਤੁਸੀਂ ਅਜਿਹੀ ਸਥਿਤੀ ਵਿੱਚ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਬਦਲਾ ਲਵੋਗੇ, ਬਲਕਿ ਆਪਣੇ ਆਪ ਨੂੰ ਮਜ਼ਬੂਤ ਬਣਾਵੋਗੇ। ਪਹਿਲਾ ਕੰਮ ਹੈ ਆਪਣੇ ਆਪ ਨੂੰ ਜਾਣਨਾ। ਜਦੋਂ ਕੋਈ ਤੁਹਾਡੀ ਕਦਰ ਨਹੀਂ ਸਮਝਦਾ, ਤਾਂ ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤ ਮਾਰੋ। ਤੁਸੀਂ ਕੌਣ ਹੋ? ਤੁਹਾਡੀਆਂ ਤਾਕਤਾਂ ਕੀ ਹਨ? ਤੁਹਾਡੇ ਜਜ਼ਬਾਤ ਕਿਉਂ ਅਹਿਮ ਹਨ? ਇੱਕ ਵਾਰ ਅਮਨ ਨੇ ਆਪਣੇ ਬਾਰੇ ਸੋਚਿਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਹ ਬਹੁਤ ਟੈਲੈਂਟਡ ਹੈ, ਬਸ ਗਲਤ ਜਗ੍ਹਾ ਤੇ ਹੈ। ਉਸਨੇ ਡਾਇਰੀ ਵਿੱਚ ਲਿਖਣਾ ਸ਼ੁਰੂ ਕੀਤਾ, ਆਪਣੀਆਂ ਪ੍ਰਾਪਤੀਆਂ ਨੂੰ ਯਾਦ ਕੀਤਾ ਅਤੇ ਆਪਣੇ ਆਪ ਨੂੰ ਮੋਟੀਵੇਟ ਕੀਤਾ। ਇਹ ਪ੍ਰਕਿਰਿਆ ਬਹੁਤ ਭਾਵੁਕ ਹੈ, ਕਿਉਂਕਿ ਇਸ ਵਿੱਚ ਤੁਸੀਂ ਆਪਣੇ ਦੁੱਖ ਨੂੰ ਸਾਹਮਣੇ ਰੱਖ ਕੇ ਉਸ ਨੂੰ ਸਵੀਕਾਰ ਕਰਦੇ ਹੋ। ਫਿਰ ਤੁਸੀਂ ਅੱਗੇ ਵਧਦੇ ਹੋ। ਇੱਕ ਹੋਰ ਮਿਸਾਲ ਲਵੋ, ਇੱਕ ਔਰਤ ਜਿਸ ਨੂੰ ਉਸਦੇ ਪਰਿਵਾਰ ਨੇ ਕਦੇ ਨਹੀਂ ਸਮਝਿਆ। ਉਹ ਹਮੇਸ਼ਾ ਘਰ ਦੇ ਕੰਮਾਂ ਵਿੱਚ ਫਸੀ ਰਹਿੰਦੀ ਸੀ, ਪਰ ਉਸਨੇ ਆਪਣੇ ਅੰਦਰ ਇੱਕ ਕਲਾਕਾਰ ਨੂੰ ਖੋਜਿਆ ਅਤੇ ਪੇਂਟਿੰਗ ਸ਼ੁਰੂ ਕੀਤੀ। ਹੌਲੀ-ਹੌਲੀ ਉਸ ਦੀ ਜ਼ਿੰਦਗੀ ਬਦਲ ਗਈ। ਇਸ ਤਰ੍ਹਾਂ ਆਪਣੇ ਆਪ ਨੂੰ ਜਾਣਨ ਨਾਲ ਤੁਸੀਂ ਆਪਣੀ ਕਦਰ ਖੁਦ ਕਰਨ ਲੱਗ ਜਾਂਦੇ ਹੋ ਅਤੇ ਦੂਜਿਆਂ ਦੀ ਪਰਵਾਹ ਨਹੀਂ ਰਹਿੰਦੀ। ਇਹ ਪਹਿਲਾ ਕਦਮ ਤੁਹਾਨੂੰ ਅੰਦਰੂਨੀ ਸ਼ਾਂਤੀ ਦਿੰਦਾ ਹੈ ਅਤੇ ਤੁਹਾਡੇ ਜੀਵਨ ਨੂੰ ਨਵੀਂ ਦਿਸ਼ਾ ਵੱਲ ਲੈ ਜਾਂਦਾ ਹੈ। ਯਾਦ ਰੱਖੋ, ਜੀਵਨ ਵਿੱਚ ਕੋਈ ਵੀ ਤੁਹਾਡੀ ਕਦਰ ਤਾਂ ਹੀ ਕਰੇਗਾ ਜਦੋਂ ਤੁਸੀਂ ਖੁਦ ਆਪਣੀ ਕੀਮਤ ਜਾਣੋਗੇ। ਇਸ ਲਈ ਇਸ ਨੂੰ ਅਪਣਾਓ ਅਤੇ ਵੇਖੋ ਕਿਵੇਂ ਤੁਹਾਡੀ ਜ਼ਿੰਦਗੀ ਚਮਕ ਉੱਠੇਗੀ।
ਦੂਜਾ ਕੰਮ ਹੈ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਪਰਖਣਾ। ਜਦੋਂ ਤੁਸੀਂ ਮਹਿਸੂਸ ਕਰੋ ਕਿ ਕੋਈ ਤੁਹਾਡੀ ਕਦਰ ਨਹੀਂ ਕਰ ਰਿਹਾ, ਤਾਂ ਉਹਨਾਂ ਰਿਸ਼ਤਿਆਂ ਨੂੰ ਵੇਖੋ ਜੋ ਤੁਹਾਨੂੰ ਨੀਵਾਂ ਕਰ ਰਹੇ ਹਨ। ਅਮਨ ਨੇ ਆਪਣੇ ਦੋਸਤਾਂ ਨੂੰ ਵੇਖਿਆ ਅਤੇ ਅਹਿਸਾਸ ਕੀਤਾ ਕਿ ਕੁਝ ਲੋਕ ਸਿਰਫ ਫਾਇਦੇ ਲਈ ਉਸ ਨਾਲ ਹਨ। ਉਸ ਨੇ ਉਹਨਾਂ ਨੂੰ ਦੂਰ ਕੀਤਾ ਅਤੇ ਨਵੇਂ ਲੋਕਾਂ ਨਾਲ ਜੁੜਨਾ ਸ਼ੁਰੂ ਕੀਤਾ ਜੋ ਉਸ ਨੂੰ ਮੋਟੀਵੇਟ ਕਰਦੇ ਸਨ। ਇਹ ਫੈਸਲਾ ਔਖਾ ਹੁੰਦਾ ਹੈ ਕਿਉਂਕਿ ਰਿਸ਼ਤੇ ਭਾਵਨਾਵਾਂ ਨਾਲ ਜੁੜੇ ਹੁੰਦੇ ਹਨ, ਪਰ ਇਹ ਜ਼ਰੂਰੀ ਹੈ। ਤੁਸੀਂ ਵੀ ਆਪਣੇ ਆਲੇ-ਦੁਆਲੇ ਨੂੰ ਵੇਖੋ, Negative ਲੋਕਾਂ ਨੂੰ ਦੂਰ ਕਰੋ ਅਤੇ ਪੋਜ਼ਿਟਿਵ ਵਾਈਬਸ ਵਾਲੇ ਲੋਕਾਂ ਨਾਲ ਜੁੜੋ। ਇਹ ਨਹੀਂ ਕਿ ਤੁਸੀਂ ਇਕੱਲੇ ਰਹੋ, ਬਲਕਿ ਚੰਗੇ ਲੋਕਾਂ ਨਾਲ ਰਹੋ ਜੋ ਤੁਹਾਡੀ ਕਦਰ ਕਰਨ। ਇੱਕ ਵਾਰ ਜਦੋਂ ਤੁਸੀਂ ਇਹ ਕਰ ਲਵੋਗੇ, ਤਾਂ ਤੁਹਾਡੇ ਜੀਵਨ ਵਿੱਚ ਸਕੂਨ ਆ ਜਾਵੇਗਾ ਅਤੇ ਤੁਸੀਂ ਆਪਣੇ ਆਪ ਨੂੰ ਵਧੇਰੇ ਮਜ਼ਬੂਤ ਮਹਿਸੂਸ ਕਰੋਗੇ।
ਯਾਦ ਰੱਖੋ, ਰਿਸ਼ਤੇ ਤਾਂ ਬਹੁਤ ਬਣ ਜਾਂਦੇ ਹਨ, ਪਰ ਆਪਣੀ ਮਾਨਸਿਕ ਸਿਹਤ ਸਭ ਤੋਂ ਅਹਿਮ ਹੈ। ਇਸ ਲਈ ਇਸ ਕੰਮ ਨੂੰ ਅਜ਼ਮਾਓ ਅਤੇ ਵੇਖੋ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਭਾਵਨਾਤਮਕ ਤੌਰ ਤੇ ਇਹ ਤੁਹਾਨੂੰ ਅੰਦਰੂਨੀ ਤਾਕਤ ਦਿੰਦਾ ਹੈ ਅਤੇ ਤੁਸੀਂ ਹੋਰ ਵੀ ਚੰਗੇ ਰਿਸ਼ਤੇ ਬਣਾਉਣ ਲੱਗ ਜਾਂਦੇ ਹੋ।
ਤੀਜਾ ਕੰਮ ਹੈ ਆਪਣੇ ਟੀਚੇ ਨਿਰਧਾਰਤ ਕਰਨਾ। ਜਦੋਂ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤਾਂ ਉਸ ਨੂੰ ਊਰਜਾ ਵਿੱਚ ਬਦਲੋ ਅਤੇ ਆਪਣੇ ਲਈ ਟੀਚੇ ਬਣਾਓ। ਅਮਨ ਨੇ ਆਪਣੀ ਨੌਕਰੀ ਛੱਡ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ। ਉਸ ਨੇ ਟੀਚਾ ਰੱਖਿਆ ਕਿ ਉਹ ਆਪਣੇ ਕਾਬਲੀਅਤ ਨੂੰ ਸਾਬਤ ਕਰੇਗਾ। ਇਹ ਰਸਤਾ ਔਖਾ ਸੀ, ਰਾਤਾਂ ਜਾਗ ਕੇ ਕੰਮ ਕੀਤਾ, ਪਰ ਉਸ ਨੂੰ ਅਹਿਸਾਸ ਹੋਇਆ ਕਿ ਇਹ ਉਸ ਦੀ ਜ਼ਿੰਦਗੀ ਨੂੰ ਮਕਸਦ ਦਿੰਦਾ ਹੈ। ਇੱਕ ਕਹਾਣੀ ਹੈ ਇੱਕ ਵਿਦਿਆਰਥੀ ਦੀ ਜੋ ਸਕੂਲ ਵਿੱਚ ਹਮੇਸ਼ਾ ਨੀਵਾਂ ਮਹਿਸੂਸ ਕਰਦਾ ਸੀ ਕਿਉਂਕਿ ਉਸ ਦੇ ਅਧਿਆਪਕ ਉਸ ਨੂੰ ਨਹੀਂ ਸਮਝਦੇ ਸਨ। ਉਸ ਨੇ ਫੈਸਲਾ ਕੀਤਾ ਕਿ ਉਹ ਉੱਚ ਸਿੱਖਿਆ ਲਵੇਗਾ ਅਤੇ ਆਪਣੇ ਖੇਤਰ ਵਿੱਚ ਮਾਹਿਰ ਬਣੇਗਾ। ਉਸ ਨੇ ਰੋਜ਼ਾਨਾ ਪੜ੍ਹਾਈ ਕੀਤੀ, ਚੁਣੌਤੀਆਂ ਨੂੰ ਪਾਰ ਕੀਤਾ ਅਤੇ ਅੱਜ ਉਹ ਇੱਕ ਸਫਲ ਵਿਗਿਆਨੀ ਹੈ। ਇਸ ਨਾਲ ਉਸ ਨੂੰ ਨਾ ਸਿਰਫ ਕਾਮਯਾਬੀ ਮਿਲੀ, ਬਲਕਿ ਆਪਣੇ ਆਪ ਤੇ ਭਰੋਸਾ ਵੀ ਵਧਿਆ। ਤੁਸੀਂ ਵੀ ਆਪਣੇ ਟੀਚੇ ਬਣਾਓ, ਛੋਟੇ-ਛੋਟੇ ਕਦਮਾਂ ਨਾਲ ਅੱਗੇ ਵਧੋ। ਇਹ ਪ੍ਰਕਿਰਿਆ ਭਾਵੁਕ ਹੈ ਕਿਉਂਕਿ ਇਸ ਵਿੱਚ ਤੁਸੀਂ ਆਪਣੇ ਸੁਪਨਿਆਂ ਨੂੰ ਜਿਉਂਦੇ ਹੋ ਅਤੇ ਪਿਛਲੇ ਦੁੱਖ ਨੂੰ ਭੁੱਲ ਜਾਂਦੇ ਹੋ। ਯਾਦ ਰੱਖੋ, ਜੀਵਨ ਵਿੱਚ ਟੀਚੇ ਹੀ ਤੁਹਾਨੂੰ ਅੱਗੇ ਲੈ ਜਾਂਦੇ ਹਨ ਅਤੇ ਦੂਜਿਆਂ ਦੀ ਨਜ਼ਰ ਵਿੱਚ ਤੁਹਾਡੀ ਕੀਮਤ ਵਧਾਉਂਦੇ ਹਨ। ਇੱਕ ਵਾਰ ਜਦੋਂ ਤੁਸੀਂ ਇਹ ਕਰ ਲਵੋਗੇ, ਤਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਕਦਰ ਖੁਦ ਤੁਹਾਡੇ ਕੰਮਾਂ ਵਿੱਚ ਹੈ। ਇਸ ਲਈ ਇਸ ਨੂੰ ਅਪਣਾਓ ਅਤੇ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦਿਓ। ਭਾਵਨਾਤਮਕ ਤੌਰ ਤੇ ਇਹ ਤੁਹਾਨੂੰ ਉਮੀਦ ਨਾਲ ਭਰ ਦਿੰਦਾ ਹੈ ਅਤੇ ਤੁਸੀਂ ਹੋਰ ਵੀ ਮਜ਼ਬੂਤ ਬਣ ਜਾਂਦੇ ਹੋ।
ਚੌਥਾ ਕੰਮ ਹੈ ਸੈਲਫ ਕੇਅਰ ਅਪਣਾਉਣਾ। ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ, ਤਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ। ਅਮਨ ਨੇ ਰੋਜ਼ਾਨਾ ਜਿਮ ਜਾਣਾ ਸ਼ੁਰੂ ਕੀਤਾ, ਚੰਗੀ ਖੁਰਾਕ ਲੈਣ ਲੱਗਾ ਅਤੇ ਮੈਡੀਟੇਸ਼ਨ ਕੀਤੀ। ਇਸ ਨਾਲ ਉਸ ਦੀ ਮਾਨਸਿਕ ਅਤੇ ਸਰੀਰਕ ਸਿਹਤ ਵਿੱਚ ਸੁਧਾਰ ਆਇਆ। ਇੱਕ ਕਹਾਣੀ ਇੱਕ ਮਾਂ ਦੀ ਜੋ ਆਪਣੇ ਬੱਚਿਆਂ ਲਈ ਸਭ ਕੁਝ ਕਰਦੀ ਸੀ, ਪਰ ਉਹ ਉਸ ਨੂੰ ਨਹੀਂ ਸਮਝਦੇ ਸਨ। ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਲਈ ਵੀ ਸਮਾਂ ਕੱਢੇਗੀ। ਉਸਨੇ ਯੋਗਾ ਕਲਾਸ ਜੁਆਇਨ ਕੀਤੀ, ਕਿਤਾਬਾਂ ਪੜ੍ਹਨ ਲੱਗੀ। ਹੌਲੀ-ਹੌਲੀ ਉਸ ਨੂੰ ਅਹਿਸਾਸ ਹੋਇਆ ਕਿ ਉਹ ਖੁਸ਼ ਹੈ ਅਤੇ ਉਸ ਦੇ ਬੱਚੇ ਵੀ ਉਸ ਨੂੰ ਵਧੇਰੇ ਸਨਮਾਨ ਦੇਣ ਲੱਗੇ। ਤੁਸੀਂ ਵੀ ਆਪਣੇ ਲਈ ਸਮਾਂ ਕੱਢੋ, ਆਪਣੀ ਪਸੰਦ ਦੀਆਂ ਚੀਜ਼ਾਂ ਕਰੋ ਅਤੇ ਆਪਣੇ ਆਪ ਨੂੰ ਮਹੱਤਵ ਦਿਓ। ਇਹ ਭਾਵਨਾਤਮਕ ਤੌਰ ਤੇ ਤੁਹਾਨੂੰ ਅੰਦਰੂਨੀ ਸਕੂਨ ਦਿੰਦਾ ਹੈ ਅਤੇ ਤੁਸੀਂ ਹੋਰ ਵੀ ਆਕਰਸ਼ਕ ਬਣ ਜਾਂਦੇ ਹੋ। ਯਾਦ ਰੱਖੋ, ਜੇ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰੋਗੇ ਤਾਂ ਦੂਜੇ ਕਿਵੇਂ ਕਰਨਗੇ? ਇਸ ਲਈ ਇਸ ਕੰਮ ਨੂੰ ਰੋਜ਼ਾਨਾ ਅਪਣਾਓ ਅਤੇ ਵੇਖੋ ਕਿਵੇਂ ਤੁਹਾਡੀ ਜ਼ਿੰਦਗੀ ਭਰ ਜਾਂਦੀ ਹੈ ਖੁਸ਼ੀਆਂ ਨਾਲ। ਇੱਕ ਵਾਰ ਜਦੋਂ ਤੁਸੀਂ ਇਹ ਕਰ ਲਵੋਗੇ, ਤਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਕੀਮਤ ਤੁਹਾਡੇ ਅੰਦਰ ਹੀ ਹੈ।
ਪੰਜਵਾਂ ਕੰਮ ਹੈ ਨਵੀਆਂ ਮਹਾਰਤਾਂ ਸਿੱਖਣਾ। ਜਦੋਂ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤਾਂ ਉਸ ਨੂੰ ਮੌਕਾ ਸਮਝੋ ਅਤੇ ਨਵੀਆਂ ਚੀਜ਼ਾਂ ਸਿੱਖੋ। ਅਮਨ ਨੇ ਆਨਲਾਈਨ ਕੋਰਸ ਕੀਤੇ, ਨਵੀਂ ਭਾਸ਼ਾ ਸਿੱਖੀ ਅਤੇ ਆਪਣੇ ਬਿਜ਼ਨਸ ਲਈ ਨਵੇਂ ਆਈਡੀਆਜ਼ ਲਾਗੂ ਕੀਤੇ। ਇੱਕ ਕਹਾਣੀ ਹੈ ਇੱਕ ਕਲਾਕਾਰ ਦੀ ਜੋ ਆਪਣੇ ਕੰਮ ਨੂੰ ਨਹੀਂ ਵੇਚ ਸਕਦਾ ਸੀ ਕਿਉਂਕਿ ਲੋਕ ਉਸ ਨੂੰ ਨਹੀਂ ਸਮਝਦੇ ਸਨ। ਉਸ ਨੇ ਡਿਜੀਟਲ ਆਰਟ ਸਿੱਖੀ ਅਤੇ ਆਨਲਾਈਨ ਪਲੇਟਫਾਰਮ ਤੇ ਆਪਣੇ ਕੰਮ ਨੂੰ ਪ੍ਰਮੋਟ ਕੀਤਾ।
ਅੱਜ ਉਹ ਮਸ਼ਹੂਰ ਹੈ ਅਤੇ ਉਸ ਨੂੰ ਦੁਨੀਆ ਭਰ ਤੋਂ ਸਨਮਾਨ ਮਿਲ ਰਿਹਾ ਹੈ। ਤੁਸੀਂ ਵੀ ਨਵੀਆਂ ਮਹਾਰਤਾਂ ਸਿੱਖੋ, ਜਿਵੇਂ ਕਿ ਕੋਡਿੰਗ, ਕੁਕਿੰਗ ਜਾਂ ਮਿਊਜ਼ਿਕ। ਇਹ ਨਹੀਂ ਕਿ ਤੁਸੀਂ ਬਦਲ ਜਾਓ, ਬਲਕਿ ਵਧੇਰੇ ਬਿਹਤਰ ਬਣੋ। ਭਾਵਨਾਤਮਕ ਤੌਰ ਤੇ ਇਹ ਤੁਹਾਨੂੰ ਉਤਸ਼ਾਹ ਨਾਲ ਭਰ ਦਿੰਦਾ ਹੈ ਅਤੇ ਤੁਸੀਂ ਆਪਣੇ ਆਪ ਤੇ ਫਖਰ ਮਹਿਸੂਸ ਕਰਦੇ ਹੋ। ਯਾਦ ਰੱਖੋ, ਸਿੱਖਣ ਨਾਲ ਤੁਹਾਡੀ ਕੀਮਤ ਵੱਧਦੀ ਹੈ ਅਤੇ ਲੋਕ ਆਪੇ ਤੁਹਾਡੀ ਕਦਰ ਕਰਨ ਲੱਗ ਜਾਂਦੇ ਹਨ। ਇਸ ਲਈ ਇਸ ਨੂੰ ਅਜ਼ਮਾਓ ਅਤੇ ਵੇਖੋ ਕਿਵੇਂ ਤੁਹਾਡੀ ਜ਼ਿੰਦਗੀ ਨਵੇਂ ਰੰਗਾਂ ਨਾਲ ਭਰ ਜਾਂਦੀ ਹੈ।
ਛੇਵਾਂ ਕੰਮ ਹੈ ਧੰਨਵਾਦੀ ਬਣਨਾ। ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ ਤਾਂ ਉਹਨਾਂ ਚੀਜ਼ਾਂ ਲਈ ਧੰਨਵਾਦ ਕਰੋ ਜੋ ਤੁਹਾਡੇ ਕੋਲ ਹਨ। ਅਮਨ ਨੇ ਰੋਜ਼ਾਨਾ ਡਾਇਰੀ ਵਿੱਚ ਤਿੰਨ ਚੀਜ਼ਾਂ ਲਿਖੀਆਂ ਜਿਨ੍ਹਾਂ ਲਈ ਉਹ ਧੰਨਵਾਦੀ ਸੀ। ਤੁਸੀਂ ਵੀ ਇਹ ਅਪਣਾਓ, ਇਹ ਤੁਹਾਨੂੰ ਪੋਜ਼ਿਟਿਵ ਰੱਖਦਾ ਹੈ। ਭਾਵਨਾਤਮਕ ਤੌਰ ਤੇ ਇਹ ਤੁਹਾਨੂੰ ਸੰਤੁਸ਼ਟੀ ਦਿੰਦਾ ਹੈ ਅਤੇ ਤੁਸੀਂ ਹੋਰ ਵੀ ਖੁਸ਼ ਰਹਿੰਦੇ ਹੋ। ਯਾਦ ਰੱਖੋ, ਧੰਨਵਾਦ ਨਾਲ ਜੀਵਨ ਸੁੰਦਰ ਬਣ ਜਾਂਦਾ ਹੈ। ਸੱਤਵਾਂ ਕੰਮ ਹੈ ਸਬਰ ਰੱਖਣਾ। ਜਦੋਂ ਲੋਕ ਨਹੀਂ ਸਮਝਦੇ ਤਾਂ ਸਬਰ ਕਰੋ ਅਤੇ ਅੱਗੇ ਵਧੋ। ਅਮਨ ਨੇ ਸਬਰ ਨਾਲ ਕੰਮ ਕੀਤਾ ਤੇ ਸਫਲ ਹੋਇਆ। ਇੱਕ ਕਹਾਣੀ ਹੈ ਇੱਕ ਲੇਖਕ ਦੀ ਜੋ ਰਿਜੈਕਟ ਹੁੰਦਾ ਰਿਹਾ ਪਰ ਸਬਰ ਨਾਲ ਅੱਗੇ ਵਧਿਆ। ਤੁਸੀਂ ਵੀ ਸਬਰ ਰੱਖੋ, ਇਹ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ। ਭਾਵਨਾਤਮਕ ਤੌਰ ਤੇ ਇਹ ਤੁਹਾਨੂੰ ਉਮੀਦ ਦਿੰਦਾ ਹੈ। ਯਾਦ ਰੱਖੋ, ਸਬਰ ਨਾਲ ਸਭ ਕੁਝ ਮਿਲ ਜਾਂਦਾ ਹੈ। ਇਸ ਕਹਾਣੀ ਦਾ ਨੈਤਿਕ ਇਹ ਹੈ ਕਿ ਆਪਣੀ ਕਦਰ ਖੁਦ ਕਰੋ ਅਤੇ ਅੱਗੇ ਵਧੋ, ਕਿਉਂਕਿ ਜੀਵਨ ਵਿੱਚ ਸਭ ਕੁਝ ਸੰਭਵ ਹੈ। ਸੁਣਨ ਵਾਲਿਆਂ ਲਈ ਅਹਿਮ ਸੰਦੇਸ਼ ਇਹ ਹੈ ਕਿ ਕਦੇ ਵੀ ਨਿਰਾਸ਼ ਨਾ ਹੋਵੋ, ਆਪਣੇ ਆਪ ਨੂੰ ਪਿਆਰ ਕਰੋ ਅਤੇ ਸਬਰ ਨਾਲ ਅੱਗੇ ਵਧੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।